ਵਿਚਾਰ ਮਾਰੇ ਤਰੇ ਤਾਰੇ, ਵਿਚਾਰ ਮਾਰੇ ਤਰੇ ਤਾਰੇ, ਉਲਟ ਜੂਨ ਨਾ ਆਵੇ, ਉਲਟ ਜੂਨ ਨਾ ਆਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਇੱਕ ਵਿਚਾਰ ਦੀ ਗੱਲ ਕਰ ਰਹੇ ਹਾਂ ਕਿ ਵਿਚਾਰ ਕੀ ਨੇ। ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਵਿਚਾਰ, ਸਾਡੇ ਵਿਚਾਰਾਂ ਬਾਰੇ ਦੱਸਣਗੇ। ਹੁਣ ਵਿਚਾਰਾਂ ਦੇ ਵਿੱਚ ਗੁਰੂ ਪਿਆਰੇ ਬਹੁਤ ਕੁਛ ਆ ਜਾਂਦਾ ਹੈ, ਉਹ ਆਪਾਂ ਸ਼ਬਦਾਂ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾਉਣਗੇ। ਆਪਾਂ ਸਤਿਗੁਰਾਂ ਦੇ ਪਰਿਕਰਮਾ ਕੀਤੀਆਂ ਨੇ, ਮੰਗਲਚਾਰਾ ਕੀਤਾ ਕਿ ਵਿਚਾਰ ਮਾਰੇ ਤਰੇ ਤਾਰੇ। ਬਹੁਤ ਵੱਡੀ ਗੱਲ ਹੈ ਗੁਰੂ ਪਿਆਰੇ, ਵਿਚਾਰ ਸਾਨੂੰ ਵਿਚਾਰ ਹੀ ਤਾਂ ਔਖਾ ਕਰ ਰਹੇ ਨੇ ਗੁਰੂ ਪਿਆਰਿਓ। ਸਾਡੇ ਜਿਹੜੇ ਅੰਦਰ ਵਿਚਾਰ ਨੇ, ਵਿਕਾਰ ਹੈ, ਇਹੀ ਤਾਂ ਸਾਨੂੰ ਪਰੇਸ਼ਾਨ ਕਰ ਰਹੇ ਨੇ ਕਿ ਸਾਡੇ ਵਿਚਾਰ ਨਹੀਂ ਰੁਕਦੇ। ਇਹਨਾਂ ਨੂੰ ਰੋਕਣ ਵਾਸਤੇ ਗੁਰੂ ਪਿਆਰਿਓ ਅੱਜ ਆਪਾਂ ਜੋ ਵਿਚਾਰ ਕਰਨੇ ਜਾ ਰਹੇ ਹਾਂ, ਇਹਨੂੰ ਸ਼ਬਦ ਵਿਚਾਰ ਵੀ ਆਪਾਂ ਕਹੀਏ। ਸ਼ਬਦ ਵਿਚਾਰ ਭਾਵ ਇਹ ਜਿਹੜੀ ਆਪਾਂ ਸ਼ਬਦ ਦੀ ਵਿਚਾਰ ਕਰਕੇ ਜੋ ਵੇਕਾਰ ਵਾਲੇ ਸਾਡੇ ਵਿਚਾਰ ਨੇ, ਅਸੀਂ ਉਹਨਾਂ ਨੂੰ ਮਾਰਨਾ। ਸ਼ਬਦ ਵਿਚਾਰਾਂ ਰਾਹੀਂ ਸ਼ਬਦ ਦੀ ਵਿਚਾਰ ਕਰਕੇ ਅਸੀਂ ਸੂਝੀ ਲੈਣੀ ਹੈ, ਮਾਲਕ ਤੋਂ ਮੱਤ ਲੈਣੀ ਹੈ। ਔਰ ਜਿਹੜੇ ਜਿਹੜੇ ਵਿਕਾਰ ਨੇ ਸਾਡੇ ਵਿਚਾਰ ਤੇ ਵਿਕਾਰ ਦੋਨੇ ਅਲੱਗ-ਅਲੱਗ ਹੈ। ਵਿਚਾਰ ਜਿਹੜੇ ਸਾਡੇ ਵਿਚਾਰ ਨੇ ਔਰ ਉਹਨਾਂ ਨੂੰ ਅਸੀਂ ਵਿਚਾਰਾਂ ਦੇ ਰਾਹੀਂ ਵਿਕਾਰਾਂ ਨੂੰ ਮਾਰਨਾ ਹੈ, ਵਿਕਾਰਾਂ ਨੂੰ ਅਸੀਂ ਮਾਰਨਾ ਹੈ। ਹੁਣ ਉਹਦੇ ਵਾਸਤੇ ਸਾਨੂੰ ਅੱਜ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ। ਗੁਰੂ ਸਾਹਿਬ ਗੌੜੀ ਮਹੱਲਾ ਪੰਜਵਾਂ ਦੇ ਅੰਦਰ ਸਾਨੂੰ ਕਹਿ ਰਹੇ ਨੇ, ਆਓ ਆਓ ਉਸ ਤੋਂ ਪਹਿਲਾਂ ਨਿਮਰਤਾ ਸਮੇਤ ਸੀਸ ਝੁਕਾਉਂਦੇ ਹੋਏ ਆਪਾਂ ਫਤਿਹ ਬੁਲਾ ਲਈਏ, ਗੁਰੂ ਸਾਹਿਬ ਤੋਂ ਆਗਿਆ ਲੈ ਲਈਏ, ਫਿਰ ਆਪਾਂ ਅੱਗੇ ਚੱਲੀਏ ਗੁਰੂ ਪਿਆਰੇ। ਫਿਰ ਅੱਗੇ ਆਪਾਂ ਵਿਚਾਰ ਕਰੀਏ ਕਿ ਉਹ ਜਿਹੜੀ ਸਾਡੀ ਵਿਚਾਰ ਹੈ ਤੇ ਵਿਕਾਰਾਂ ਦੇ ਵਿੱਚ ਕੀ ਫਰਕ ਹੈ। ਕਰੋ ਫਤਿਹ ਦੀ ਸਾਂਝ, ਦੋਨੇ ਹੱਥ ਜੋੜ ਕੇ ਨਿਮਰਤਾ ਸੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੇ ਪੰਜਵੇਂ ਪਾਤਸ਼ਾਹ ਸਾਨੂੰ ਕਹਿ ਰਹੇ ਨੇ, ਕੀ ਕਹਿ ਰਹੇ ਨੇ? ਇਹ ਮਨੁੱਖਤਾ ਨੂੰ ਕਹਿ ਰਹੇ ਨੇ।
ਸਮਝਾਉਣਾ ਕਰ ਰਹੇ ਨੇ ਕਿ ਜੇ ਕੋਈ ਸੰਸਾਰ ਦੇ ਵਿੱਚ ਇਹੋ ਜਿਹਾ ਕੋਈ ਮਨੁੱਖ ਸਾਨੂੰ ਮਿਲ ਜੇ, ਕਿਹੜਾ ਇਹੋ ਜਿਹਾ, ਇਹੋ ਜਿਹਾ ਕੋਈ ਇਹੋ ਜਿਹਾ, ਇਹੋ ਜਿਹਾ ਕਹਿ ਲਈਏ ਆਪਾਂ, ਮਨੁੱਖ ਮਿਲ ਜਾਏ, ਜਿਹੜੇ ਜਿਹੜਾ ਮਨੁੱਖ ਸਾਨੂੰ ਵਿਕਾਰਾਂ ਤੋਂ ਬਚਾ ਦੇ, ਵਿਕਾਰਾਂ ਤੋਂ ਮੁਕਤ ਕਰ ਦੇ। ਹੁਣ ਅੱਜ ਦਾ ਜੋ ਸਾਡਾ ਸ਼ਬਦ ਹੈ, ਇਹ ਵਿਚਾਰ ਤੇ ਵਿਕਾਰ ਦੋਨਾਂ ਦੋਨਾਂ ਦੇ ਅਧੀਨ ਚੱਲੇਗਾ। ਹੁਣ ਪਹਿਲੀ ਜਿਹੜੀ ਪੰਕਤੀ ਆਪਾਂ ਉਚਾਰੀ ਹੈ, ਆਪਾਂ ਉਚਾਰਾਂਗੇ, ਉਹ ਹੈ ਵਿਚਾਰ, ਸ਼ਬਦ ਵਿਚਾਰ। ਹੁਣ ਉਹਦੇ ਵਿੱਚ ਸਾਨੂੰ ਗਿਆਨ ਮਿਲ ਰਿਹਾ ਗੁਰੂ ਪਿਆਰਿਓ ਕਿ ਕੋਈ ਇਸ ਤਰ੍ਹਾਂ ਦਾ ਕੋਈ ਸਾਧੂ, ਮਹਾਂਪੁਰਖ, ਗਿਆਨੀ ਪੁਰਖ, ਸੱਜਣ, ਕੋਈ ਕੀਰਤਨੀਆ, ਕੋਈ ਕਥਾਵਾਚਕ, ਕੋਈ ਗੁਰੂ ਦਾ ਪਿਆਰਾ, ਜੇ ਕੋਈ ਸਾਨੂੰ ਇਹੋ ਜਿਹਾ ਮਿਲ ਜੇ ਇਸ ਜ਼ਿੰਦਗੀ ਦੇ ਵਿੱਚ ਜਿਹੜਾ ਸਾਨੂੰ ਬੇਕਾਰਾਂ ਤੋਂ ਮੁਕਤ ਕਰ ਦੇ। ਹੁਣ ਸਾਡੇ ਅੰਦਰ ਵਿਕਾਰ ਹੀ ਚੱਲੇ ਨੇ, ਤਰ੍ਹਾਂ ਤਰ੍ਹਾਂ ਦੇ ਵਿਕਾਰ ਨੇ। ਭਾਵ ਚੱਲਣੀ ਕੀ ਚਾਹੀਦੀ, ਕੀ ਚੱਲਣਾ ਚਾਹੀਦਾ ਸਾਡੇ ਤੇ ਸ਼ਬਦ ਵਿਚਾਰ। ਹੁਣ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਹੈ ਕੋਈ ਐਸਾ, ਸ਼ਬਦ ਦੀ ਹੁਣ ਵਿਚਾਰ ਹੋ ਰਹੀ ਹੈ, ਹੁਣ ਸ਼ਬਦ ਦੀ ਵਿਚਾਰ ਹੋ ਰਹੀ ਹੈ। ਹੈ ਕੋਈ ਐਸਾ ਹਉਮੈ ਤੋਰੇ। ਇਹ ਵਿਕਾਰ ਕੀ ਹੈ? ਹਉਮੈ ਆ। ਗੁਰੂ ਸਾਹਿਬ ਗਉੜੀ ਮਹੱਲਾ ਪੰਜਵਾਂ ਦਾ ਕਹਿੰਦੇ ਕਿ ਹੈ ਕੋਈ ਐਸਾ, ਕੋਈ ਹੈਗਾ ਕਹਿੰਦਾ ਐਸਾ, ਹਉਮੈ ਤੋਰੇ। ਉਹ ਕੌਣ ਆ ਭਾਈ? ਜਿਹੜੀ ਸਾਡੀ ਹਉਮੈ ਦੀ ਦੀਵਾਰ ਹੈ, ਜਿਸ ਤਰ੍ਹਾਂ ਆਪਾਂ ਜਪਜੀ ਸਾਹਿਬ ਚ ਪੜ੍ਹਦੇ ਹਾਂ, ਕਿਵ ਸਚਿਆਰਾ ਹੋਈਐ, ਕਿਵ ਕੂੜੇ ਟੁੱਟੇ ਪਾਲ। ਉਹ ਜਿਹੜੀ ਵਿਚਾਰ ਵਿਕਾਰਾਂ ਦੀ ਕੂੜ ਦੀ ਦੀਵਾਰ ਹੈ, ਉਹ ਕਿਵੇਂ ਟੁੱਟੇਗੀ? ਇੱਕ ਪੰਕਤੀ ਆਪਾਂ ਨੂੰ ਨਾਲ ਨਾਲ ਆਪਾਂ ਜਪਜੀ ਸਾਹਿਬ ਤੋਂ ਵੀ ਲੈਤੀ ਹੈ। ਇਹਦਾ ਜਿਹੜਾ ਜਵਾਬ ਆ ਅੱਗੇ ਗੁਰੂ ਸਾਹਿਬ ਦੇ ਰਹੇ ਨੇ ਕਿ ਸਮਝਾ ਰਹੇ ਨੇ ਆਪਾਂ ਨੂੰ ਕਿ ਹੁਕਮ ਰਜਾਈ ਚੱਲਣਾ। ਕੀ ਕਹਿ ਰਹੇ ਨੇ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਕਹਿੰਦਾ ਜੇ ਪਰਮਾਤਮਾ ਦੇ ਹੁਕਮ ਦੇ ਵਿੱਚ ਆ ਜਾਏਗਾ, ਫਿਰ ਤੇਰੀ ਇਹ ਕੂੜ ਦੀ ਦੀਵਾਰ ਟੁੱਟ ਜਾਣੀ। ਹੁਣ ਇੱਥੇ ਜਪਜੀ ਸਾਹਿਬ ਦੀ ਆਪਾਂ ਇੱਕ ਪੰਕਤੀ ਲੈਤੀ ਹੈ, ਇੱਕ ਗੌੜੀ ਮਹੱਲਾ ਪੰਜਵਾਂ ਦੀ, ਇਹ ਸ਼ਬਦ ਵਿਚਾਰ ਹੈ, ਕੋਈ ਐਸਾ ਹਉਮੈ ਤੋਰੇ। ਕਿਤੇ ਭਾਈ ਸਾਨੂੰ ਇਹੋ ਜਿਹਾ ਕੋਈ ਮਨੁੱਖ ਮਿਲ ਜੇ ਜਿਹੜਾ ਸਾਡੀ ਅੰਦਰ ਦੀ ਹਉਮੈ ਆ, ਬੇਕਾਰ ਨੇ, ਉਹ ਮਿਲ ਜੇ। ਇਹ ਇਹ ਹੁਣ ਹੈ ਕੀ ਹੈ? ਹੁਣ ਇਹਦੀ ਆਪਾਂ ਥੋੜ੍ਹੀ ਇੱਕ ਜ਼ਹਿਰ ਹੈ, ਵਿਕਾਰ ਜਿਹੜੇ ਨੇ ਵਿਕਾਰ। ਤਾਂ ਗੁਰਪਿਆਰਿਓ, ਇਹ ਇੱਕ ਵਿਕਾਰ ਨੇ ਜਿਹੜੀ, ਇਹ ਇੱਕ ਇੰਨੀ ਮਿੱਠੀ ਚੀਜ਼ ਹੈ, ਜਿਵੇਂ ਆਪਾਂ ਕੋਈ ਮਿੱਠਾ ਖਾਈਏ ਨਾ, ਬਹੁਤ ਸਾਰੇ ਗੁਰਮੁਖਾਂ ਨੂੰ ਇਹ ਆਦਤ ਹੁੰਦੀ ਹੈ, ਹੈਗੀ ਹੈ ਮਿੱਠਾ ਖਾਣ ਦੀ, ਔਰ ਚੰਗਾ ਵੀ ਲੱਗਦਾ ਹੈ। ਲੇਕਿਨ ਅੱਜ ਦੇਖੋ ਮਿੱਠੇ ਤੋਂ ਹੀ ਕਿੰਨੇ ਰੋਗ ਵਧੇ ਹੋਏ ਨੇ, ਦੁਨਿਆਵੀ ਰੋਗਾਂ ਦੀ ਗੱਲ ਕਰਦੇ ਹਾਂ। ਹੁਣ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਸ ਮਿੱਠੀ ਤੇ ਇਹ ਮਨ ਹੋਰੇ। ਕੀ ਕਹਿ ਰਹੇ ਨੇ? ਇਸ ਮਿੱਠੀ ਤੇ ਇਹੋ ਮਨ ਹੋਰੇ। ਕਹਿੰਦਾ ਜਿਹੜੀ ਇਹ ਜ਼ਹਿਰ ਮਿੱਠੀ ਜਿਹੜੀ ਜ਼ਹਿਰ ਬਣਨੀ ਹੈ ਸਾਡੇ ਵਾਸਤੇ, ਇਹ ਜਿਹੜੀ ਜ਼ਹਿਰ ਹੈ ਇਹ ਮਿੱਠੀ, ਮਿੱਠੀ ਕੀ ਹੈ? ਜ਼ਹਿਰ ਹੈ। ਹੁਣ ਮਿੱਠੀ ਕਿਹੜੀ ਵਸਤੂ, ਕਿਹੜੀ ਵਸਤੂ ਨੂੰ ਗੁਰੂ ਸਾਹਿਬ ਮਿੱਠੀ ਕਹਿ ਰਹੇ ਨੇ? ਉਹ ਮਿੱਠੀ ਉਹ ਚੀਜ਼ ਆ ਸੰਸਾਰ ਦੇ ਅੰਦਰ ਜਿਹੜੀ ਅੱਜ ਸਾਨੂੰ ਦੀਮਕ ਦੀ ਤਰ੍ਹਾਂ ਖਾਈ ਜਾ ਰਹੀ ਹੈ ਹਰ ਬੰਦੇ ਨੂੰ। ਉਹ ਹੈ ਗੁਰੂ ਪਿਆਰਿਓ ਮਾਇਆ ਦਾ ਮੋਹ। ਮਾਇਆ ਦੇ ਮੋਹ ਤੋਂ ਕੋਈ ਰੋਕ ਸਕਦਾ ਹੈ? ਸ਼ੁਰੂਆਤ ਜੋ ਆਪਾਂ ਸ਼ਬਦ ਵਿਚਾਰ ਸ਼ੁਰੂ ਕੀਤੀ ਸੀ, ਹੈ ਕੋਈ ਐਸਾ ਹਉਮੈ ਤੋਰੇ, ਭਾਵ ਉਹ ਮਨੁੱਖ ਕੋਈ ਹੈ ਜਿਹੜਾ ਸਾਨੂੰ ਮਾਇਆ ਦੇ ਮੋਹ ਤੋਂ ਰੋਕ ਦੇ, ਜਿਹੜਾ ਮਾਇਆ ਦੇ ਮੋਹ ਤੋਂ ਸਾਨੂੰ ਬਚਾ ਸਕੇ। ਤਾਂ ਗੁਰੂ ਪਿਆਰਿਓ ਕਹਾਣੀ ਸਾਡੀ ਇਹ ਹੈ ਕਿ ਇਹ ਸਾਰਾ ਸੰਸਾਰ ਇਹ ਮਿੱਠੀ ਜ਼ਹਿਰ ਜਿਹੜਾ ਮਾਇਆ ਦਾ ਮੋਹ ਹੈ ਇਹਦੇ ਵਿੱਚ ਫਸਿਆ ਹੋਇਆ ਹੈ, ਇਹਦੇ ਵਿੱਚ ਫਸਿਆ ਹੋਇਆ ਹੈ।
ਇਹ ਮਿੱਠੀ ਦਾ ਅਸਰ ਗੁਰੂ ਪਿਆਰਿਓ ਇੰਨਾ ਭੈੜਾ ਹੈ, ਜਿਹੜੀ ਮਿੱਠੀ ਮਾਇਆ ਹੈ ਇਹ ਮਿੱਠਤ ਨਾਲ ਸਾਨੂੰ ਖਾ ਰਹੀ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜੱਗ ਖਾਇਆ। ਬਿਨਾਂ ਦੰਦਾਂ ਤੋਂ ਵੀ ਗੁਰੂ ਪਿਆਰਿਓ ਇਹ ਸਾਨੂੰ ਨਿਗਲ ਰਹੀ ਹੈ, ਖਾ ਰਹੀ ਹੈ। ਤਾਂ ਇਹ ਤੋਂ ਬਚਣ ਵਾਸਤੇ ਹੀ ਸਾਨੂੰ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਗੁਰੂ ਪਿਆਰਿਆ ਇਹ ਤੋਂ ਬਚ ਜਾ, ਜੇ ਤੂੰ ਆਪਣਾ ਇੱਥੇ ਆਉਣਾ ਸਫਲ ਕਰਨਾ ਹੈ, ਜਨਮ ਮਰਨ ਕੱਟਣਾ ਹੈ, ਜੇ ਪਿਤਾ ਪਰਮਾਤਮਾ ਦੇ ਵਿੱਚ ਇੱਕ ਹੋਣਾ ਹੈ, ਤਾਂ ਇਹ ਜਿਹੜੀ ਮਾਇਆ ਦਾ ਮੋਹ ਮਿੱਠਾ ਹੈ ਇਹ ਤੋਂ ਬਚ ਜਾ। ਇਹ ਤੋਂ ਬਚ ਜਾਏਗਾ ਤਾਂ ਗੁਰ ਪਿਆਰਿਆ ਤੇਰੀ ਖਲਾਸੀ ਹੋ ਜਾਣੀ ਆ, ਤਾਂ ਖਲਾਸੀ ਹੋ ਜਾਣੀ ਆ ਤੇਰੀ। ਤਾਂ ਗੁਰੂ ਪਿਆਰਿਓ ਆਹ ਇੱਕ ਸ਼ਬਦ ਵਿਚਾਰ ਹੈ। ਸ਼ਬਦ ਵਿਚਾਰ ਕਰਕੇ ਆਪ ਆਪਾਂ ਵਿਕਾਰਾਂ ਤੋਂ ਬਚਣ ਦੀ ਇੱਕ ਪੰਕਤੀ ਲੈਤੀ ਹੈ ਕਿ ਅਸੀਂ ਕੋਈ ਉਪਰਾਲਾ ਕਰੀਏ ਕਿ ਇਹ ਜਿਹੜੀ ਮਾਇਆ ਮਿੱਠੀ ਮੋਹਣੀ ਹੈ ਜਿਹੜੀ, ਇਹ ਤੋਂ ਅਸੀਂ ਕਿਵੇਂ ਬਚੀਏ ਜੀ। ਇੰਨੀਆਂ ਕੁ ਵਿਚਾਰਾਂ ਸਾਡੇ ਸਮਝ ਆ ਜਾਣ ਜੀ। ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਸਤਿਗੁਰ ਬਖਸ਼ਣਹਾਰ ਆ, ਸੰਗਤ ਬਖਸ਼ਣਹਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।